PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਆਖਿਰਕਾਰ ਉਹ ਘੜੀ ਆ ਗਈ ਹੈ ਜਿਸ ਦਾ ਪਿਛਲੇ ਕਈ ਦਿਨਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਤਾਰੀਖ ਹੈ ਸਤਾਰਾਂ ਦਸੰਬਰ, ਯਾਨੀ ਕਿ ਚੋਣਾਂ ਦੇ ਨਤੀਜੇ, zilaparishad ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਨਾਂ ਦੇ ਨਤੀਜੇ ਐਲਾਨੇ ਜਾ ਰਹੇ ਨੇ। ਜ਼ਿਲ੍ਹਾ ਪ੍ਰੀਸ਼ਦਾਂ ਦੀ ਗੱਲ ਕਰੀਏ ਤਾਂ ਕਰੀਬ ਸਾਢੇ ਤਿੰਨ ਸੌ ਨੇ ਔਰ ਅਠਾਈ ਸੌ ਅਠੱਤੀ ਨੇ ਬਲਾਕ ਸੰਮਤੀ, ਜਿਨ੍ਹਾਂ ਦੇ ਇਲੈਕਸ਼ਨ ਹੋ ਚੁੱਕੇ ਸੀ ਚੌਦਾਂ ਤਰੀਕ ਨੂੰ। ਅੱਜ ਉਹਨਾਂ ਦੇ ਨਤੀਜੇ ਐਲਾਨੇ ਜਾ ਰਹੇ ਨੇ ਔਰ ਕਰੀਬ ਕਰੀਬ ਜੇਕਰ ਆਪਾਂ ਗੱਲ ਕਰੀਏ ਨੌ ਹਜ਼ਾਰ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੀ ਸਿਆਸੀ ਕਿਸਮਤ ਦਾਅ ਤੇ ਲੱਗੀ ਹੋਈ ਹੈ ਔਰ ਬਹੁਤ ਛੇਤੀ ਨਤੀਜੇ ਐਲਾਨੇ ਜਾਣਗੇ। ਨਤੀਜਿਆਂ ਦਾ ਐਲਾਨ ਹੌਲੀ-ਹੌਲੀ ਹੋਣਾ ਸ਼ੁਰੂ ਹੋ ਗਿਆ ਹੈ। ਜੇਕਰ aam aadmi party ਨੂੰ ਕੋਈ ਟੱਕਰ ਦੇ ਰਿਹਾ ਹੈ ਤਾਂ ਉਹ ਹੈ ਸ਼੍ਰੋਮਣੀ ਅਕਾਲੀ ਦਲ। ਪਰ ਇਹ ਜਿਹੜੇ ਚੋਣਾਂ ਦੇ ਨਤੀਜੇ ਨੇ, ਇਹਨਾਂ ਦੇ ਨਾਲ ਵਿਵਾਦ ਵੀ ਹੁਣ ਜੁੜ ਚੁੱਕਿਆ ਹੈ। ਜਿੰਨੀ ਉਮੀਦ ਕੀਤੀ ਜਾ ਰਹੀ ਸੀ ਕਿ ਜਿਸ ਤਰੀਕੇ ਨਾਲ ਇਲੈਕਸ਼ਨਾਂ ਦੇ ਵਿੱਚ ਧੱਕਾ ਹੋਇਆ, ਪਰ ਉਸ ਲੈਵਲ ਦਾ ਹਾਲਾਂਕਿ ਲੋਕੀ ਕਹਿ ਰਹੇ ਸੀ ਨਹੀਂ ਹੋਇਆ, ਹੁਣ ਉਹਦੀ ਜਿਹੜੀ ਕਿੜ ਹੈ, ਉਹਦੀ ਪੂਰੀ ਜਿਹੜੀ ਕਮੀ ਹੈ, ਉਹ ਨਤੀਜਿਆਂ ਦੇ ਵਿੱਚ ਪੂਰੀ ਕੀਤੀ ਜਾ ਰਹੀ ਹੈ ਔਰ ਇਸ ਤਰੀਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਟਿਆਲਾ ਲੈ ਕੇ ਚੱਲਦੇ ਹਾਂ, ਜਿੱਥੇ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਸੀ ਤੇ ਹੁਣ ਆਰੋਪ ਲੱਗ ਰਹੇ ਨੇ ਕਿ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਹੈ ਔਰ ਪ੍ਰਸ਼ਾਸਨ ਤੋਂ ਧੱਕੇਸ਼ਾਹੀ ਜਿਹੜਾ ਕਰਾ ਰਿਹਾ ਉਹ ਹੈ aam aadmi party ਦੀ ਸਰਕਾਰ, ਜੋ ਕਿ ਕੁਰਸੀ ਦੇ ਉੱਤੇ ਬੈਠੀ ਹੈ, ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ, ਤੇ ਉਹ ਧੱਕੇਸ਼ਾਹੀ ਕਰਵਾ ਰਹੀ ਹੈ। ਔਰ ਕਿਸ ਤਰੀਕੇ ਦੀਆਂ ਤਸਵੀਰਾਂ, ਜ਼ੋਰਦਾਰ ਹੰਗਾਮਾ, ਇੱਕ ਦੂਜੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਏਜੰਟ ਹੁੰਦੇ ਆ ਵੱਖੋ ਵੱਖਰੀਆਂ ਪਾਰਟੀਆਂ ਦੇ, ਜਿਨ੍ਹਾਂ ਨੇ ਕਿ ਕਾਊਂਟਿੰਗ ਸੈਂਟਰ ਦੇ ਅੰਦਰ ਜਾਣਾ ਸੀ, ਜਿਨ੍ਹਾਂ ਨੂੰ ਇਜਾਜ਼ਤ ਮਿਲੀ ਹੁੰਦੀ ਹੈ, ਉਹਨਾਂ ਨੂੰ ਅੰਦਰ ਏਜੰਟਸ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਸਿਰਫ ਔਰ ਸਿਰਫ aam aadmi party ਦੇ ਜਿਹੜੇ ਪੋਲਿੰਗ ਏਜੰਟ ਨੇ ਜਾਂ ਫਿਰ ਜੇ ਆਪਾਂ ਕਹਿ ਲਈਏ ਕਾਊਂਟਿੰਗ ਏਜੰਟਸ ਨੇ, ਸਿਰਫ ਉਹੋ ਹੀ ਜਾ ਰਹੇ ਨੇ aam aadmi party ਦੇ, ਹੋਰ ਪਾਰਟੀਆਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਕੀ ਸਮਝੀਏ? ਇਸ ਤੋਂ ਸਾਫ਼ ਗੱਲ ਇਹ ਹੋ ਸਕਦੀ ਹੈ ਕਿ ਜਾਂ ਜਿਹੜੀ ਅੰਦਰ ਵੋਟਾਂ ਪੈ ਚੁੱਕੀਆਂ ਨੇ, ਉਹ ਵੋਟਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਉਹਨਾਂ ਵੋਟਾਂ ਨੂੰ ਲੁੱਟਣ ਦੀ ਕੋਸ਼ਿਸ਼ ਹੋ ਸਕਦੀ ਹੈ, ਉਹਨਾਂ ਵੋਟਾਂ ਨੂੰ ਕਾਊਂਟਿੰਗ ਵੇਲੇ ਸ਼ੋਅ ਨਾ ਕਰਨ ਦੀ ਵੀ ਧਾਂਦਲੀ ਕੀਤੀ ਜਾ ਸਕਦੀ ਹੈ। ਇਸ ਤਰੀਕੇ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸੇ ਕਰਕੇ ਪਟਿਆਲਾ ਦੇ ਵਿੱਚ ਹੁਣ ਜਿਹੜਾ ਕਾਊਂਟਿੰਗ ਸੈਂਟਰ ਬਣਿਆ ਹੋਇਆ ਪਟਿਆਲਾ ਟੂ ਦਾ, ਉੱਥੇ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵਿਰੋਧ ਕੀਤਾ ਜਾ ਰਿਹਾ ਹੈ, ਅੰਦਰ ਜਾਣ ਦੀ ਇਜਾਜ਼ਤ ਮੰਗੀ ਜਾ ਰਹੀ ਹੈ, ਪਰ ਜਿਹੜੇ ਪਾਰਟੀਆਂ ਦੇ ਏਜੰਟਸ ਹੁੰਦੇ ਆ, ਵਿਰੋਧੀ ਪਾਰਟੀਆਂ ਦੇ, ਵਿਰੋਧੀਆਂ ਦਾ ਮਤਲਬ ਇਹ ਨਹੀਂ ਕਿ ਵਿਰੋਧ ਕਰਨ ਵਾਲੇ, ਮਤਲਬ ਜਿਹੜੀਆਂ ਪਾਰਟੀਆਂ ਓਪੋਜੀਸ਼ਨ ਦੇ ਵਿੱਚ ਨੇ, ਸਰਕਾਰ ਦੇ ਵਿੱਚ ਨਹੀਂ ਹੈਗੀਆਂ, ਲੇਕਿਨ ਸਰਕਾਰ ਦੀ ਭਾਗੀਦਾਰੀ ਦੇ ਵਿੱਚ ਹਿੱਸਾ ਬਣਨਾ ਚਾਹੁੰਦੀਆਂ ਨੇ, ਉਹਨਾਂ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਹ ਸ਼ਰੇਆਮ ਧੱਕੇਸ਼ਾਹੀ ਹੈ। ਨਾ ਸਿਰਫ ਮੌਕੇ ਦੇ ਉੱਤੇ ਇਹ ਜਿਹੜਾ ਵਿਰੋਧ ਕੀਤਾ ਜਾ ਰਿਹਾ, ਬਲਕਿ ਵੱਖੋ ਵੱਖਰੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਵੀ ਵਿਰੋਧ ਕਰ ਰਹੇ ਨੇ। ਹਰ ਇੱਕ ਸਿਆਸੀ ਪਾਰਟੀ ਵਿਰੋਧ ਕਰ ਰਹੀ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਉਹ ਬੀਜੇਪੀ ਹੋਵੇ ਜਾਂ ਫਿਰ ਜਿਹੜੀ ਕਾਂਗਰਸ ਪਾਰਟੀ ਹੈ, ਸਾਰੀਆਂ ਇੱਕ ਸੁਰ ਦੇ ਵਿੱਚ ਵਿਰੋਧ ਕਰ ਰਹੀਆਂ ਨੇ ਕਿ ਇਹ ਤਾਂ ਧੱਕਾ ਹੈ, ਤੁਹਾਡਾ ਚੱਲਦਾ ਇਹ ਧੱਕਾ, ਇਹ ਤਾਂ ਤੁਸੀਂ ਤਾਂ ਕਰਦੇ। ਇਹ ਕੁਝ ਕਹਿੰਦੀਆਂ ਪਾਰਟੀਆਂ ਨਜ਼ਰ ਆ ਰਹੀਆਂ ਨੇ। ਸਾਂਸਦ ਚਰਨਜੀਤ ਸਿੰਘ ਚੰਨੀ ਨੇ ਵੀ ਸਰਕਾਰ ਦੇ ਉੱਤੇ ਗੰਭੀਰ ਆਰੋਪ ਲਗਾਏ ਨੇ। ਸਾਫ਼ ਤੌਰ ਤੇ ਉਹਨਾਂ ਨੇ ਖਦਸ਼ਾ ਜਤਾਇਆ, ਇਹ ਸਭ ਕੁਝ ਕਹਿੰਦੇ ਤਾਂ ਹੋ ਰਿਹਾ ਹੈ ਤਾਂ ਕਿ ਵੋਟਾਂ ਨੂੰ ਖਰਾਬ ਕੀਤਾ ਜਾ ਸਕੇ, ਕਿ ਕਿਉਂਕਿ ਜੇਕਰ ਇੱਕ ਨਿਸ਼ਾਨ ਦੇ ਉੱਤੇ ਸਿਆਹੀ ਲੱਗੀ ਵੀ ਹੈ ਤਾਂ ਜਾਣਬੁੱਝ ਕੇ ਹੋ ਸਕਦਾ ਦੂਜੇ ਨਿਸ਼ਾਨ ਤੇ ਵੀ ਸਿਆਹੀ ਲਾ ਦਿੱਤੀ ਜਾਵੇ, ਤਾਂ ਕਿ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਦੇ VOTING ਹੋਈ ਹੈ ਉਹਨਾਂ ਵੋਟਾਂ ਨੂੰ ਰੱਦ ਕੀਤਾ ਜਾ ਸਕੇ। ਇਹ ਸਭ ਕੁਝ ਤਾਂ ਵੀ ਹੋ ਸਕਦਾ ਹੈ। ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਨੇ ਔਰ ਚਰਨਜੀਤ ਸਿੰਘ ਚੰਨੀ ਵੀ ਕਿਸ ਤਰੀਕੇ ਨਾਲ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ, ਆਹ ਸੁਣੋ ਜ਼ਰਾ।
ਨਜ਼ਰ ਆ ਰਹੀ ਹੈ। ਮੈਂ ਵੀ ਖੜੇ ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ ਖੜੇ ਆ। ਦੇਖੋ, ਆ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ ਬਾਹਰ ਹੀ ਖੜੇ ਆ। ਉਹਦੇ ਚ ਏਜੰਟ ਆ, ਦੇਖੋ ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ। ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆ ਫੜੀ ਯਾਰ, ਆ ਮੇਰੇ ਕੋਲ ਵੀ ਹੈਗਾ। ਆ ਹਾਲਾਤ ਨੇ ਆ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆ ਮੇਰੇ ਕੋਲ ਮੈਨੂੰ ਬਾਹਰ ਖੜਾ ਕੀਤਾ। ਆ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾਗਰਦੀ ਕਰਾ ਰਿਹਾ, ਅੰਦਰ ਅੰਦਰ ਕਾਊਂਟਿੰਗ ਨਹੀਂ ਕਰਾ ਰਿਹਾ, ਇੱਥੇ ਬੰਦੇ ਨੂੰ ਵੜਨ ਨਹੀਂ ਜਾ ਰਿਹਾ। ਦੇਖੋ ਲਾਈਵ ਆ ਕਾਊਂਟਿੰਗ ਇਲੈਕਸ਼ਨ ਹੋ ਰਹੀ ਹੈ, ਤੁਸੀਂ ਕਿਵੇਂ ਦੇਖ ਰਹੇ ਹੋ? ਹਾਂ, ਬਾਹਰ ਨਹੀਂ, ਆਹ ਦੇਖੋ ਕਿੱਥੇ ਖੜਾ ਹੈ।
ਦਾਮ ਦੰਡ ਭੇਦ ਵਾਲੀ ਸਰਕਾਰ ਨੇ ਕੱਲ ਨੂੰ ਜਿਹੜੀ ਗਿਣਤੀ ਹੋ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ, ਉਹਨਾਂ ਨੂੰ ਲੁੱਟਣ ਵਾਸਤੇ ਨਵੀਂ ਨੀਤੀ ਤਿਆਰ ਕੀਤੀ ਹੈ। ਉਹਦੇ ਵਿੱਚ ਪਹਿਲਾਂ ਤਾਂ ਜਿਹੜੇ ਕਾਊਂਟਿੰਗ ਏਜੰਟ ਹੈ ਉਹਨਾਂ ਨੂੰ ਗਿਣਨ ਵਾਲਿਆਂ ਤੋਂ ਦੂਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਦੂਸਰਾ, ਜਿਹੜੀਆਂ ਵੋਟਾਂ ਕਾਂਗਰਸ ਦੀਆਂ ਹੈ ਜਾਂ ਆਪੋਜੀਸ਼ਨ ਵਾਲਿਆਂ ਦੀਆਂ, ਉਹਨਾਂ ਨੂੰ ਪੱਚੀ ਪੱਚੀ ਦੇ ਬੰਡਲਾਂ ਦੇ ਵਿੱਚ ਝਾੜੂ ਵਾਲੇ ਪਾਸੇ ਰੱਖਣ ਦੀ ਕੋਸ਼ਿਸ਼ ਕਰਨਗੇ। ਇੱਕ ਝਾੜੂ ਵਾਲੇ ਪਾਸੇ ਗੇਰਤੀ, ਇੱਕ ਦੂਏ ਪਾਸੇ ਗੇਰਤੀ। ਕੁਝ ਵੋਟਾਂ ਕਾਂਗਰਸ ਦੀਆਂ ਵੀ ਝਾੜੂ ਵਾਲੇ ਪਾਸੇ ਗੇਰਨਗੇ ਤੇ ਇਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਝਾੜੂ ਵਾਲੇ ਉਹਨਾਂ ਪਰ ਇੱਕ ਰਬੜ ਪਾਉਣੀ ਹੈ ਤੇ ਦੂਜਿਆਂ ਪਰ ਦੋ ਰਬੜਾਂ ਪਾਉਣੀਆਂ। ਇਹਦੇ ਵਿੱਚ ਵੀ ਰਾਜ ਹੈ। ਫੇਰ ਅੱਗੇ ਨੀਲੀ ਸਿਆਹੀ ਇਹਨਾਂ ਨੇ ਕੋਲ ਰੱਖਣੀ ਹੈ। ਜਿਹੜੇ ਬੰਦੇ ਵੋਟਾਂ ਗਿਣਨਗੇ ਉਹਨਾਂ ਨੂੰ ਕਿਹਾ ਹੈ, ਜੇ ਕੋਈ ਉਹ ਜਿੱਤਣ ਵੱਲ ਨੂੰ ਅੱਗੇ ਵੱਧਦਾ ਹੈ ਤਾਂ ਨੀਲੇ ਨਿਸ਼ਾਨ ਲਗਾ ਦਿਓ, ਤਾਂ ਕਿ ਇਹ ਲੱਗੇ ਕਿ ਦੋ ਬੰਦਿਆਂ ਨੂੰ ਵੋਟ ਪਾਈ ਦੀ ਹੈ। ਜੇ ਇਹ ਵੀ ਨਾ ਹੋਇਆ ਫੇਰ ਵੋਟਾਂ ਪਾੜਨ ਤੱਕ ਦੀ ਵੀ ਹਦਾਇਤ ਹੈ। ਆਹ ਪੱਕੀ ਅਥੈਂਟਿਕ ਇਨਫੋਰਮੇਸ਼ਨ ਹੈ। ਇਸ ਤਰ੍ਹਾਂ ਤੁਹਾਨੂੰ ਗਿਣਤੀ ਵਾਲਿਆਂ ਨੂੰ ਹਦਾਇਤਾਂ ਹੋਈਆਂ। ਜੇ ਤੁਸੀਂ ਇਹ ਕੰਮ ਕਰਿਆ ਤਾਂ ਜ਼ਿੰਮੇਵਾਰ ਐਸਡੀਐਮ, ਤਹਿਸੀਲਦਾਰ ਤੇ ਜਿਹੜੇ ਥੱਲੇ ਕਲਰਕ ਆ ਉਹ ਹੋਣਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਲੱਤਾਂ ਭਾਰ ਚੱਲਦੀਆਂ ਤਾਂ ਇਹ ਗਲਤ ਕੰਮ ਕਰਿਓ, ਨਹੀਂ ਤੁਸੀਂ ਜਵਾਬਦੇਹ ਹੋਣਾ ਇੱਕ ਦਿਨ ਇਸ ਕੰਮ ਲਈ।
ਤਾਂ ਆ ਤਸਵੀਰਾਂ ਤੁਹਾਨੂੰ ਅਸੀਂ ਆ ਪਟਿਆਲਾ ਦੇ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਵਿਰੋਧ ਹੋ ਰਿਹਾ ਸੀ ਔਰ ਜਿਹੜੀ ਕਾਂਗਰਸ ਪਾਰਟੀ ਦੇ ਸਾਂਸਦ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਧੱਕੇਸ਼ਾਹੀ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਿਹੜੇ ਏਜੰਟ ਮੌਕੇ ਦੇ ਉੱਤੇ ਕੰਮ ਕਰ ਰਹੇ ਨੇ ਉਹ ਸਾਵਧਾਨ ਰਹਿ ਜਾਣ, ਕਿਉਂਕਿ ਜੇਕਰ ਸਰਕਾਰ ਆਵੇਗੀ, ਧਾਂਦਲੀ ਪਾਈ ਗਈ ਤਾਂ ਉਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਵਿਵਾਦਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਨਤੀਜੇ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਜ਼ਬਰਦਸਤ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਨੇ ਘੇਰੀ ਹੈ aam aadmi party ਦੀ ਸਰਕਾਰ। aam aadmi party ਦੀ ਸਰਕਾਰ ਤੇ ਧੱਕੇਸ਼ਾਹੀ ਔਰ ਗੁੰਡਾਗਰਦੀ ਕਰਨ ਦੇ ਆਰੋਪ ਲੱਗੇ ਨੇ। ਸਾਂਸਦ ਚਰਨਜੀਤ ਸਿੰਘ ਚੰਨੀ ਦੇ ਨਿਸ਼ਾਨੇ ਦੇ ਉੱਤੇ ਆ ਗਈ ਹੈ aam aadmi party ਦੀ ਸਰਕਾਰ। ਸਰਕਾਰੀ ਵਿਵਸਥਾ ਤੇ ਸਿਆਸੀ ਪਾਰਟੀਆਂ ਨੂੰ ਇਤਰਾਜ਼ ਹੈ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਨੇ ਇਹ ਆਪਣਾ ਇਤਰਾਜ਼ ਜਤਾਇਆ ਕਿ ਧੱਕੇਸ਼ਾਹੀ ਹੋ ਰਹੀ ਹੈ। ਕਈ ਥਾਂ ਦੇ ਉੱਤੇ ਪੋਲਿੰਗ ਏਜੰਟਾਂ ਨੂੰ ਕਾਊਂਟਿੰਗ ਸੈਂਟਰਾਂ ਦੇ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਹੈ। ਕਰੀਬ ਨੌਂ ਹਜ਼ਾਰ ਉਮੀਦਵਾਰ ਨੇ ਜਿਨ੍ਹਾਂ ਦੀ ਸਿਆਸੀ ਕਿਸਮਤ ਦਾਅ ਤੇ ਲੱਗੀ ਹੋਈ ਹੈ। ਤਿੰਨ ਸੌ ਸੰਤਾਲੀ zilaparishad ਤੇ ਅਠਾਈ ਸੌ ਅਠੱਤੀ ਬਲਾਕ ਸੰਮਤੀ ਸੀਟਾਂ ਦੇ ਨਤੀਜੇ ਆ ਰਹੇ ਨੇ। ਕੁਝ ਹੀ ਘੰਟਿਆਂ 'ਚ ਸਾਫ਼ ਹੋ ਜਾਵੇਗੀ ਸਥਿਤੀ ਕਿ ਕਿਸ ਦਾ ਹੋਵੇਗਾ ਤਾਜ। ਤਾਂ ਇਸ ਵਕਤ ਦੀਆਂ ਤਸਵੀਰਾਂ, ਅਹਿਮ ਕੁਝ ਤਸਵੀਰਾਂ ਨੇ। ਇਹ ਜਿਵੇਂ ਇਹ ਅੱਗੇ ਅੱਗੇ ਦਿਨ ਚੜ੍ਹ ਰਿਹਾ ਹੈ ਤਾਂ ਵੱਖੋ ਵੱਖਰੇ ਥਾਵਾਂ ਤੋਂ ਐਸੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਜੋ ਵਿਰੋਧ ਹੋ ਰਿਹਾ ਹੈ। ਤਾਂ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਮੋਗਾ ਤੋਂ। ਮੋਗਾ ਬਲਾਕ ਸੰਮਤੀ ਜਿਹੜੀ ਚੋਣ ਸੀ, ਉਹਨਾਂ ਦੇ ਜ਼ੋਨ ਨੰਬਰ ਦੋ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ ਹੈ। ਦੌਲਤਪੁਰਾ ਜ਼ੋਨ ਤੋਂ ਗੁਰਦਰਸ਼ਨ ਸਿੰਘ ਢਿੱਲੋਂ ਦੀ ਨੌਂ ਵੋਟਾਂ ਦੇ ਨਾਲ ਜਿੱਤ ਹੋਈ ਹੈ। aam aadmi party ਦੇ ਉਮੀਦਵਾਰ ਨੂੰ ਹਰਾਇਆ ਹੈ। ਅੰਗਰੇਜ਼ ਸਿੰਘ aam aadmi party ਦੇ ਉਮੀਦਵਾਰ ਸੀ ਅੰਗਰੇਜ਼ ਸਿੰਘ ਸਮਰਾ, ਉਹਨਾਂ ਨੂੰ ਹਰਾਇਆ ਹੈ। ਮੋਗਾ ਬਲਾਕ ਸੰਮਤੀ ਦੀ ਗੱਲ ਕਰ ਰਹੇ ਹਾਂ ਨੰਬਰ ਦੋ ਤੋਂ, ਜਿੱਥੋਂ ਦੌਲਤਪੁਰਾ ਜ਼ੋਨ ਦੇ ਗੁਰਦਰਸ਼ਨ ਸਿੰਘ ਢਿੱਲੋਂ ਨੇ aam aadmi party ਦੇ ਅੰਗਰੇਜ਼ ਸਿੰਘ ਸਮਰਾ ਨੂੰ ਮਹਿਜ਼ ਨੌਂ ਵੋਟਾਂ ਦੇ ਫਰਕ ਦੇ ਨਾਲ ਹਰਾ ਦਿੱਤਾ ਹੈ। ਬਹੁਤ ਹੀ ਜ਼ਿਆਦਾ ਕਲੋਜ਼ ਫਾਈਟ ਰਹੀ ਸੀ। ਤਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿੱਤ ਹੋਈ ਹੈ। ਮੋਗਾ ਬਲਾਕ ਸੰਮਤੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਹੈ। ਸਭ ਤੋਂ ਵੱਧ ਜੇਕਰ ਕੋਈ ਟੱਕਰ aam aadmi party ਨੂੰ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ ਤਾਂ ਉਹ ਹੈ ਸ਼੍ਰੋਮਣੀ ਅਕਾਲੀ ਦਲ। ਇਸ ਤੋਂ ਪਹਿਲਾਂ ਵੀ ਆਪਾਂ ਤਸਵੀਰਾਂ ਦੇਖੀਆਂ ਸੀ ਜਦੋਂ ਜ਼ਿਮਨੀ ਚੋਣਾਂ ਹੋਈਆਂ ਸੀ ਤਰਨਤਾਰਨ ਦੇ ਵਿੱਚ, ਉਦੋਂ ਵੀ aam aadmi party ਦੇ ਜੇਕਰ ਸਾਹ ਸੁੱਕੇ ਹੋਏ ਸੀ ਤਾਂ ਉਹ ਸੁੱਕੇ ਹੋਏ ਸੀ, ਆਮ aam aadmi party ਦੇ ਉਮੀਦਵਾਰ ਦੇ ਸਾਹ ਸੁੱਕੇ ਸੀ ਤਾਂ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਕਰਕੇ, ਜਿਨ੍ਹਾਂ ਦੇ ਕਰਕੇ aam aadmi party ਨੂੰ ਜਿੱਤਣ ਦੇ ਲਈ ਬਹੁਤ ਜ਼ਿਆਦਾ ਕਰੜੀ ਮੁਸ਼ੱਕਤ ਕਰਨੀ ਪਈ ਸੀ। ਕਾਫੀ ਜ਼ਿਆਦਾ ਕਲੋਜ਼ ਫਾਈਟ ਚੱਲੀ ਸੀ, ਲਗਭਗ ਜਦ ਤੱਕ ਅੱਧਾ ਨਤੀਜਾ ਨਹੀਂ ਆਇਆ ਸੀ ਕੋਈ ਅੱਗੇ ਕੋਈ ਪਿੱਛੇ ਚੱਲ ਰਿਹਾ ਸੀ, ਲੇਕਿਨ ਅੰਤ ਦੇ ਵਿੱਚ ਜਾ ਕੇ aam aadmi party ਦੀ ਜਿੱਤ ਹੋਈ ਸੀ। ਇਹਨਾਂ ਚੋਣਾਂ ਦੇ ਵਿੱਚ ਵੀ ਆਰੋਪ ਤਾਂ ਬਥੇਰੇ ਲੱਗੇ, ਤਸਵੀਰਾਂ ਵੀ ਬਹੁਤ ਸਾਹਮਣੇ ਆਈਆਂ ਗੁੰਡਾਗਰਦੀ ਬਦਮਾਸ਼ੀ ਦੀਆਂ ਕਿ ਕਿਸ ਤਰੀਕੇ ਦੇ ਨਾਲ aam aadmi party ਦੇ ਜੋ ਵਰਕਰ ਨੇ ਉਹਨਾਂ ਦੇ ਉੱਤੇ ਧੱਕੇਸ਼ਾਹੀ ਕਰਨ ਦੇ ਆਰੋਪ ਲੱਗੇ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਗੁਰਦਰਸ਼ਨ ਸਿੰਘ ਢਿੱਲੋਂ ਨੇ aam aadmi party ਦੇ ਉਮੀਦਵਾਰ ਅੰਗਰੇਜ਼ ਸਿੰਘ ਸਮਰਾ ਨੂੰ ਨੌਂ ਵੋਟਾਂ ਦੇ ਨਾਲ ਹਰਾ ਦਿੱਤਾ ਹੈ। ਕਲੋਜ਼ ਫਾਈਟ ਮੋਗਾ 'ਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਇਹ ਜਿੱਤ ਹੋਈ ਹੈ। ਬਲਾਕ ਸੰਮਤੀ ਚੋਣਾਂ ਦੀ ਜੇਕਰ ਆਪਾਂ ਗੱਲ ਕਰੀਏ, ਜ਼ੋਨ ਦੌਲਤਪੁਰਾ ਤੋਂ ਅਕਾਲੀ ਉਮੀਦਵਾਰ ਦੀ ਜਿੱਤ ਹੋਈ ਹੈ ਬਲਾਕ ਸੰਮਤੀ ਚੋਣਾਂ ਦੇ ਵਿੱਚ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਉਹਨਾਂ ਦਾ ਨਾਮ ਹੈ ਗੁਰਦਰਸ਼ਨ ਸਿੰਘ ਢਿੱਲੋਂ, ਜਿਨ੍ਹਾਂ ਨੇ ਆਪ ਦੇ ਉਮੀਦਵਾਰ ਅੰਗਰੇਜ਼ ਸਿੰਘ ਸਮਰਾ ਨੂੰ ਮਹਿਜ਼ ਨੌਂ ਵੋਟਾਂ ਦੇ ਫਰਕ ਦੇ ਨਾਲ ਹਰਾ ਦਿੱਤਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਹੋਰ ਕਿਸ ਤਰੀਕੇ ਦੇ ਹਾਲਾਤ ਨੇ ਤੁਹਾਨੂੰ ਉਹ ਵੀ ਅਸੀਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਕਾਊਂਟਿੰਗ ਕੀਤੀ ਜਾ ਰਹੀ ਹੈ। ਜਿਵੇਂ ਹੀ ਦਿਨ ਚੜਿਆ, ਅੱਜ ਧੁੰਦ ਵੀ ਪੂਰੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਪਈ ਸੀ, ਲੇਕਿਨ ਉਸ ਠੰਡੀ ਠੰਡੀ ਧੁੰਦ ਦੇ ਵਿੱਚ ਜੇਕਰ ਆਪਾਂ ਚੋਣ ਸਰਗਰਮੀਆਂ ਦੀ ਗੱਲ ਕਰੀਏ ਤਾਂ ਮਾਹੌਲ ਪੂਰਾ ਗਰਮਾ ਗਰਮ ਹੈ। ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ ਹੋਰ ਥਾਂ ਦੇ ਉੱਤੇ ਕਾਊਂਟਿੰਗ ਵੀ, ਉਹਦੇ ਉੱਤੇ ਵੀ ਆਪਾਂ ਨਜ਼ਰ ਮਾਰ ਲੈਂਦੇ ਹਾਂ।
ਮਾਨਸਾ zilaparishad ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਮਾਨਸਾ ਦੇ ਨਹਿਰੂ ਮੈਮੋਰੀਅਲ ਕਾਲਜ ਦੇ ਐਡੀਟੋਰੀਅਮ ਦੀ, ਜਿੱਥੇ ਪਹਿਲੇ ਰਾਊਂਡ ਦੀ ਜਿਹੜੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਸਟਰੋਂਗ ਰੂਮ ਚੋਂ ਜਿਹੜੇ ਬੈਲਟ ਬਾਕਸੇ ਬਾਹਰ ਕੱਢੇ ਗਿਆ ਤੇ ਟੇਬਲਾਂ ਤੇ ਲਿਆ ਕੇ ਪਹਿਲੀ ਸ਼ੁਰੂਆਤ ਕੀਤੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਰ ਬੂਥ ਦੇ ਜਿਹੜੇ ਕੈਂਡੀਡੇਟ ਅਤੇ ਪੋਲਿੰਗ ਏਜੰਟ ਜਿਹੜੇ ਜਾਲੀਆਂ ਦੇ ਬਾਹਰ ਨੇ ਤੇ ਅੰਦਰ ਟੇਬਲਾਂ ਉੱਪਰ ਬੈਲਟ ਪੇਪਰਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਜਿੱਥੇ zilaparishad ਦੇ ਟੇਬਲ ਲੱਗਿਆ, ਉਸ ਦੇ ਦੂਸਰੀ ਸਾਈਡ ਹੈ ਜਿਹੜਾ ਬਲਾਕ ਸੰਮਤੀ ਦੇ ਟੇਬਲ ਲੱਗਿਆ, ਜਿੱਥੇ ਜਿਹੜੀਆਂ ਇਹ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਹੈ। ਔਰ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਛਿਆਸੀ ਬਲਾਕ ਸੰਮਤੀਆਂ ਅਤੇ ਗਿਆਰਾਂ zilaparishad ਦੀਆਂ ਚੋਣਾਂ ਹੋਈਆਂ ਸੀ, ਜਿਸ ਵਿੱਚ ਮਾਨਸਾ ਬਲਾਕ ਦੇ ਮਾਨਸਾ ਨਹਿਰੂ ਮੈਮੋਰੀਅਲ ਕਾਲਜ ਦੇ ਵਿੱਚ ਗਿਣਤੀ ਕੀਤੀ ਜਾ ਰਹੀ ਹੈ। ਉੱਥੇ ਹੀ ਝੁਨੀਰ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਝੁਨੀਰ ਵਿੱਚ ਗਿਣਤੀ ਹੋ ਰਹੀ ਆ। ਉਹ ਬੁਢਲਾਡਾ ਕ੍ਰਿਸ਼ਨਾ ਕਾਲਜ ਰੱਲੀ ਜਿਹੜਾ ਬੁਢਲਾਡਾ ਬਲਾਕ ਦੀ ਜਿਹੜੀ ਗਿਣਤੀ ਹੋ ਰਹੀ ਆ, ਉੱਥੇ ਸਰਦੂਲਗੜ੍ਹ ਦੇ ਬਲਰਾਜ ਮੈਮੋਰੀਅਲ ਕਾਲਜ ਦੇ ਵਿੱਚ ਗਿਣਤੀ ਸ਼ੁਰੂ ਹੋ ਰਹੀ ਆ। ਔਰ ਹੁਣ ਪਹਿਲੇ ਟੇਬਲ ਤੇ ਜਿਹੜੀ ਆ ਬੈਲਟ ਪੇਪਰ ਆਏ ਹੋਏ ਆ ਔਰ ਗਿਣਤੀ ਸ਼ੁਰੂ ਕੀਤੀ ਗਈ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਹੈ ਜਿਹੜੇ ਸਟਰੋਂਗ ਰੂਮ ਚੋਂ ਜਿਹੜੇ ਬੈਲਟ ਬਕਸੇ ਲਿਆਂਦੇ ਗਏ ਸੀ ਅਤੇ ਟੇਪ ਟੇਬਲਾਂ ਉੱਪਰ ਜਿਹੜੇ ਬੈਲਟ ਬਕਸੇ ਖੋਲੇ ਗਏ ਆ ਤੇ ਏਜੰਟ ਜਿਹੜੇ ਗਿਣਤੀ ਸ਼ੁਰੂ ਕੀਤੀ ਗਈ ਹੈ ਔਰ ਅਜੇ ਤੱਕ ਬੜੀ ਸ਼ਾਂਤੀਪੂਰਵਕ ਢੰਗ ਨਾਲ ਜਿਹੜੀ ਇਹ ਗਿਣਤੀ ਕੀਤੀ ਜਾ ਰਹੀ ਹੈ। Navdeep Ahluwalia, P T C news, Mansa.
ਇਹ ਇਹ ਹਾਲਾਤ ਨੇ, ਇਹ ਗੁੰਡਾਗਰਦੀ ਹੈ।
ਜਿਹੜੀ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ। ਗਿਣਤੀ ਸਟਾਰਟ ਆ। ਨਾਰੇਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਸਰਕਾਰ ਇਹ ਕਿਹਾ ਗਿਆ ਕਿ ਗੁੰਡਾਗਰਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਭਾਜੀ ਗਿਣਤੀ ਅੰਦਰ ਸ਼ੁਰੂ ਹੋ ਗਈ, ਗਿਣਤੀ ਅੰਦਰ ਸ਼ੁਰੂ ਹੋ ਗਈ।
ਇਨਸਾਫ ਦਿਓ ਯਾਰ, ਤੁਸੀਂ ਜਿਹੜਾ ਜਿੱਤਦਾ ਜਿੱਤੋ ਤੁਹਾਡੇ।
ਉਹਦੇ ਕਾਗਜ਼ੇ ਕਾਪੀ ਮੇਰੇ ਕੋਲ ਵੀ ਹੈ ਜਨਾਬ, ਮੈਂ ਵੀ ਇਲੈਕਸ਼ਨ ਬਾਹਰ
ਗੇਟ ਤੋਂ ਬਾਹਰ ਖੜੇ ਜੀ, ਗੇਟ ਤੋਂ ਬਾਹਰ ਖੜੇ ਆ ਜੀ।
ਮੈਂ ਵੀ ਖੜ ਜਾਣਾ ਆ, ਮੈਂ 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 ਵੀ ਖੜ ਜਾਣਾ ਉੱਥੇ ਮੇਰੇ ਕੋਲ ਬਾਹਰ ਖੜੇ।
ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ ਆ ਜੀ। ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ ਖੜੇ ਹੋ, ਅਸੀਂ ਵੀ ਖੜੇ ਆ, ਅਸੀਂ ਖੜੇ ਆ, ਖੜੇ ਆ।
ਆ ਦੇਖੋ, ਆ ਆ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ ਅੰਦਰ ਨਹੀਂ ਵੜਨ ਦੇ ਰਿਹਾ।
ਕਾਊਂਟਿੰਗ ਅੰਦਰ ਹੋ ਰਹੀ ਹੈ, ਨਾ ਕਿ ਬਾਹਰ ਹੋ ਰਹੀ ਹੈ ਜੀ। ਬਾਹਰ ਹੀ ਖੜੇ ਆ ਸਰ,
ਆ ਉਹਦੇ ਚ ਏਜੰਟ ਆ, ਦੇਖੋ ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ।
ਬਾਹਰ ਹੀ ਖੜੇ ਆ ਸਰ।
ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆ ਫੜੀ ਯਾਰ, ਆ ਮੇਰੇ ਕੋਲ ਵੀ ਹੈਗਾ। ਆ ਹਾਲਾਤ ਨੇ ਆ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆ ਮੇਰੇ ਕੋਲ ਆ, ਮੈਨੂੰ ਬਾਹਰ ਖੜਾ ਕੀਤਾ। ਆ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ, ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾ।